ਹਾਂਜੀ, ਸਵਾਗਤ ਹੈ ਜੀ ਤੁਹਾਡਾ Gill Punjabi YouTube channel ਤੇ। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਪਹੁੰਚ ਸਕੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਜੀ। ਜੇ ਕਿਸੇ ਵੀਰ ਨੇ ਆਪਣੇ ਚੈਨਲ ਦੇ ਉੱਤੇ ਫ੍ਰੀ ਦੇ ਵਿੱਚ ਐਡ ਲਵਾਉਣੀ ਆ, ਤਾਂ ਆਪਣੇ ਦਿੱਤੇ ਹੋਏ WhatsApp number ਤੇ ਤੁਸੀਂ ਫੋਟੋਆਂ ਜਾਂ ਵੀਡੀਓ ਬਣਾ ਕੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਵਾ ਸਕਦੇ ਹੋ। ਅੱਜ ਆਪਾਂ ਗੱਲ ਕਰਾਂਗੇ ਜੀ Alto ਗੱਡੀ। Alto ਗੱਡੀ 2007 ਮਾਡਲ ਆ ਜੀ, LXI model ਆ। ਤੇ ਟਾਇਰਾਂ ਦੀ ਗੱਲ ਕਰੀਏ, ਬਿਲਕੁਲ ਨਵੇਂ ਟਾਇਰ ਨੇ, ਟਾਇਰਾਂ ਦੀ ਫੋਟੋ ਆਪਣੀ ਵਿੱਚ ਪਾਈ ਹੋਈ ਹੈ ਜੀ। ਤੇ ਗੱਡੀ ਦੀ passing 2027 ਤੱਕ ਹੈਗੀ ਹੈ ਜੀ। ਓਰੀਜਨਲ ਪੰਜਾਬ ਨੰਬਰ ਆ। ਇੰਜਨ ਗੇਅਰ ਦੀ ਗੱਡੀ ਦੀ ਫੁੱਲ ਗਾਰੰਟੀ ਆ। ਨਵੀਂ ਬੈਟਰੀ ਆ, ਨਵੇਂ ਸੀਟ ਕਵਰ ਨੇ, ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ। ਜੇ ਕਿਸੇ ਵੀਰ ਨੇ ਇਹ ਆਲਟੋ ਗੱਡੀ ਖਰੀਦਣੀ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਗੱਡੀ ਖਰੀਦ ਸਕਦੇ ਹੋ। ਬਾਈ ਦਾ ਨੰਬਰ ਆਪਾਂ ਉੱਪਰ ਦੇ ਚੁੱਕੇ ਹਾਂ। ਬਾਈ ਨੇ ਗੱਡੀ ਦੀ ਕੀਮਤ ਮੰਗੀ 74,000 ਰੁਪਈਆ। 2007 ਮਾਡਲ ਆ ਜੀ, 27 ਤੱਕ ਪਾਸ ਆ, 9ਵੇਂ ਮਹੀਨੇ ਦੇ। 74,000 ਰੁਪਈਆ ਬਾਈ ਨੇ ਰੇਟ ਮੰਗਿਆ, ਬਾਕੀ ਮੌਕੇ ਤੇ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਨੇ ਗੱਡੀ ਖਰੀਦਣੀ ਆ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਇਹ ਗੱਡੀ ਖਰੀਦ ਸਕਦੇ ਹੋ। ਸਾਰਿਆਂ ਦਾ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਆਪਣੀ।